ਇੱਕ ਵਾਰ ਸੋਚੋ, ਤੁਸੀਂ ਸਵੇਰੇ ਉੱਠੋ ਤੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਜਿਵੇਂ ਤੁਸੀਂ ਦੁਨੀਆ ਫਤਿਹ ਕਰ ਸਕਦੇ ਹੋ, ਤੁਹਾਡਾ ਦਿਮਾਗ ਨਵੇਂ ਆਈਡੀਆਜ਼ ਨਾਲ ਭਰਿਆ ਪਿਆ ਏ ਤੇ ਤੁਹਾਡੇ ਅੰਦਰ ਇੱਕ ਨਵੀਂ ਊਰਜਾ ਮਹਿਸੂਸ ਕਰ ਰਹੇ ਹੋ ਤੁਸੀਂ, ਤੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਆਪਣੇ ਅੰਦਰ ਦੀ ਤਾਕਤ ਨਾਲ ਪੂਰੀ ਦੁਨੀਆ ਨੂੰ ਜਿੱਤ ਸਕਦੇ ਹੋ। ਪਰ ਇੱਕਦਮ ਅਚਾਨਕ ਇਹ ਜੋਸ਼, ਤਾਕਤ, ਉਤਸ਼ਾਹ ਖਤਮ ਹੋ ਜਾਵੇ ਤੇ ਤੁਹਾਨੂੰ ਦੁਨੀਆ ਬੇਮਤਲਬੀ ਲੱਗਣ ਲੱਗ ਜੇ, ਤੁਹਾਡਾ ਆਪਣੇ ਬਿਸਤਰੇ ਤੋਂ ਉੱਠਣ ਨੂੰ ਵੀ ਜੀ ਨਾ ਕਰੇ। ਅੱਜ ਕੱਲ੍ਹ ਲੱਖਾਂ ਲੋਕ ਇਸੇ ਪ੍ਰੋਬਲਮ ਨਾਲ ਜੂਝ ਰਹੇ ਨੇ, ਇਹਨੂੰ bipolar disorder ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਐਸੀ ਦਿਮਾਗੀ ਪ੍ਰੋਬਲਮ ਦੇ ਬਾਰੇ ਦੇ ਵਿੱਚ ਜਿਹਨੂੰ bipolar disorder ਕਹਿੰਦੇ ਨੇ। ਇਹਨੂੰ ਮੈਨਿਕ ਡਿਪਰੈਸਿਵ ਡਿਸੀਜ਼ ਵੀ ਕਿਹਾ ਜਾਂਦਾ, ਕਿਉਂਕਿ ਇਹਦੇ ਦੋ ਫੇਜ਼ ਹੁੰਦੇ ਨੇ, ਇੱਕ ਮੈਨਿਕ ਤੇ ਇੱਕ ਡਿਪਰੈਸਿਵ। ਮੈਨਿਕ ਫੇਜ਼ ਦੇ ਵਿੱਚ ਇਨਸਾਨ ਬਹੁਤ ਉਤਸ਼ਾਹਿਤ ਫੀਲ ਕਰਦਾ ਏ ਤੇ ਡਿਪਰੈਸਿਵ ਫੇਜ਼ ਦੇ ਵਿੱਚ ਇਨਸਾਨ ਬਿਲਕੁਲ ਹਾਰਿਆ ਹੋਇਆ ਮਹਿਸੂਸ ਕਰਦਾ ਏ। ਇਹ ਦੋਨੋਂ ਹੀ ਫੇਜ਼ ਇੱਕੋ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਾਰ-ਬਾਰ ਆਉਂਦੇ ਨੇ, ਉਹਨੂੰ bipolar disorder ਕਿਹਾ ਜਾਂਦਾ ਏ। ਪਰ ਜ਼ਿਆਦਾਤਰ ਇਸ ਚੀਜ਼ ਨੂੰ ਮੂਡ ਸਵਿੰਗ ਨਾਲ ਜੋੜ ਦਿੱਤਾ ਜਾਂਦਾ ਹੈ, ਤਾਂ ਕਰਕੇ ਲੋਕ ਇਸ ਚੀਜ਼ ਦੀ ਗੌਰ ਨਹੀਂ ਕਰਦੇ ਤੇ ਇਸ ਚੀਜ਼ ਨੂੰ ਇਗਨੋਰ ਹੀ ਰੱਖਦੇ ਨੇ। ਪਰ bipolar disorder ਕਾਰਨ ਬਹੁਤ ਸਾਰੇ ਲੋਕਾਂ ਦੀ ਜਿਹੜੀ ਊਰਜਾ ਏ ਉਹ ਲਗਾਤਾਰ ਖਤਮ ਹੁੰਦੀ ਰਹਿੰਦੀ ਹੈ ਤੇ ਦਿਮਾਗ ਦੇ ਸੋਚਣ ਸਮਝਣ ਦੀ ਸ਼ਕਤੀ ਘਟਦੀ ਰਹਿੰਦੀ ਹੈ, ਜਿਹਦੇ ਕਰਕੇ ਉਹ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਫੇਸ ਕਰਦੇ ਨੇ। ਚਲੋ ਇਹਨੂੰ ਇੱਕ ਉਦਾਹਰਨ ਦੇ ਰੂਪ ਦੇ ਵਿੱਚ ਸਮਝਦੇ ਹਾਂ। ਮੰਨ ਲਓ ਇੱਕ ਪੇਂਟਰ ਹੈ, ਉਹਨੂੰ ਪੇਂਟਿੰਗ ਕਰਨਾ ਬਹੁਤ ਪਸੰਦ ਹੈ, ਉਹਦਾ ਸ਼ੌਂਕ ਹੈ। ਉਹ ਕਦੇ-ਕਦੇ ਬਹੁਤ ਸੋਹਣੀ ਪੇਂਟਿੰਗ ਕਰਦਾ, ਕਦੇ-ਕਦੇ ਉਹਦੇ ਦਿਮਾਗ ਦੇ ਵਿੱਚ ਬਹੁਤ ਆਈਡੀਆਜ਼ ਹੁੰਦੇ ਨੇ, ਆਪਣੀ ਫੁੱਲ ਕ੍ਰੀਏਟੀਵਿਟੀ ਦਿਖਾਉਂਦਾ ਤੇ ਦਿਨ ਰਾਤ ਆਪਣੇ ਉਸ ਸ਼ੌਂਕ ਦੇ ਵਿੱਚ ਜੁਟਿਆ ਰਹਿੰਦਾ ਤੇ ਬਹੁਤ ਵਧੀਆ ਚਿੱਤਰਕਾਰੀ ਕਰਕੇ ਲੋਕਾਂ ਦੇ ਅੱਗੇ ਪੇਸ਼ ਕਰਦਾ ਏ। ਪਰ ਉਹੀ ਸੇਮ ਇਨਸਾਨ ਕਦੇ-ਕਦੇ ਬਿਲਕੁਲ ਹਾਰਿਆ ਹੋਇਆ, ਟੁੱਟਿਆ ਹੋਇਆ ਮਹਿਸੂਸ ਕਰਦਾ ਏ ਤੇ ਉਹਦਾ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ, ਉਹਦਾ ਪੇਂਟਿੰਗ ਬਰੱਸ਼ ਚੱਕਣ ਨੂੰ ਵੀ ਦਿਲ ਨਹੀਂ ਕਰਦਾ, ਜਦੋਂ ਕਿ ਉਹਦਾ ਸ਼ੌਂਕ ਹੈ, ਇਹ ਕੰਮ ਉਹਨੂੰ ਸ਼ੌਂਕ ਨਾਲ ਕਰਨਾ ਚਾਹੀਦਾ ਏ। ਪਰ ਇਨਸਾਨ ਸੇਮ ਹੈ, ਕਦੇ ਉਹ ਬਹੁਤ ਉਤਸ਼ਾਹਿਤ ਹੈ, ਕਦੇ ਉਹ ਬਿਲਕੁਲ ਹਾਰਿਆ ਹੋਇਆ। ਇਸ ਕੇਸ ਦੇ ਵਿੱਚ ਇੱਕ ਚੀਜ਼ ਹੋਰ ਲੈ ਕੇ ਚੱਲਣੀ ਪਊਗੀ ਕਿ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈ ਇਸ ਟਾਈਮ ਤੇ। ਚਲੋ ਮੰਨ ਲਓ ਕਿਸੇ ਦੀ ਜ਼ਿੰਦਗੀ ਦੇ ਵਿੱਚ ਸਟ੍ਰੈਸ ਹੋਵੇ, ਕੋਈ ਪ੍ਰੋਬਲਮ ਉਹ ਬੰਦਾ ਫੇਸ ਕਰ ਰਿਹਾ ਹੋਵੇ, ਉੱਥੇ ਬੰਦਾ ਹਾਰਿਆ ਹੋਇਆ ਮਹਿਸੂਸ ਕਰੇ, ਉਹ ਇੱਕ ਅਲੱਗ ਮੈਟਰ ਹੈ। ਪਰ ਬਿਨਾਂ ਕਿਸੇ ਰੀਜ਼ਨ ਤੋਂ ਇਸ ਤਰ੍ਹਾਂ ਮਹਿਸੂਸ ਕਰਨਾ, ਤਾਂ ਇਹ ਨਿਸ਼ਾਨੀ ਹੈ bipolar disorder ਦੀ। ਹੁਣ ਆਪਾਂ ਇਹਨਾਂ ਮੈਨਿਕ ਤੇ ਡਿਪਰੈਸਿਵ ਦੋਨਾਂ ਫੇਸਸ ਦੇ ਵਿੱਚ ਕੀ ਕੀ ਲੱਛਣ ਇਨਸਾਨ ਫੇਸ ਕਰਦਾ ਹੈ, ਉਹ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਮੈਨਿਕ ਫੇਜ਼ ਦੇ ਵਿੱਚ ਕੀ ਹੁੰਦਾ ਕਿ ਇਨਸਾਨ ਹੱਦ ਤੋਂ ਵੱਧ ਖੁਸ਼ੀ ਤੇ ਉਤਸ਼ਾਹ ਫੀਲ ਕਰਨ ਲੱਗ ਜਾਂਦਾ, ਤੇ ਦੂਜਾ ਉਹ ਬਹੁਤ ਤੇਜ਼ ਬੋਲਣਾ ਸ਼ੁਰੂ ਕਰ ਦਿੰਦਾ ਤੇ ਬਹੁਤ ਜ਼ਿਆਦਾ ਬੋਲਣ ਲੱਗ ਜਾਂਦਾ ਹੈ। ਤੇ ਤੀਜੀ ਚੀਜ਼ ਹੈ ਕਿ ਉਹ ਬਿਨਾਂ ਲੋੜ ਤੋਂ ਅਚਾਨਕ ਵੱਡੇ ਵੱਡੇ ਫੈਸਲੇ ਲੈਣ ਲੱਗ ਜਾਂਦਾ, ਜਿਵੇਂ ਕਿ ਇੱਕਦਮ ਨੌਕਰੀ ਛੱਡ ਦੇਣਾ, ਇੱਕਦਮ ਕਿਤੇ ਬੇਫਾਲਤੂ ਬਹੁਤ ਸਾਰਾ ਪੈਸਾ ਖਰਚ ਕਰ ਦੇਣਾ। ਤੇ ਚੌਥਾ, ਆਮ ਇਨਸਾਨ ਨਾਲੋਂ ਵੱਧ ਐਨਰਜੀ ਉਹ ਮਹਿਸੂਸ ਕਰਨ ਲੱਗ ਜਾਂਦਾ, ਉਹਨੂੰ ਨੀਂਦ ਤਾਂ ਬਿਲਕੁਲ ਨੇੜੇ ਤੇੜੇ ਵੀ ਨਹੀਂ ਆਉਂਦੀ। ਪੰਜਵਾਂ ਲੱਛਣ ਹੈ, ਅਚਾਨਕ ਇਨਸਾਨ ਜੋਖਿਮ ਭਰੀਆਂ ਰਿਸਕੀ ਗੱਲਾਂ ਕਰਨ ਲੱਗ ਜਾਂਦਾ, ਜਿਵੇਂ ਬਹੁਤ ਤੇਜ਼ ਗੱਡੀ ਚਲਾਉਣਾ ਜਾਂ ਨਸ਼ਿਆਂ ਦੀ ਵਰਤੋਂ ਕਰਨ ਲੱਗ ਜਾਣਾ। ਤੇ ਦੂਜੇ ਪਾਸੇ ਡਿਪਰੈਸਿਵ ਫੇਜ਼ ਦੇ ਵਿੱਚ ਉਹੀ ਇਨਸਾਨ ਬਹੁਤ ਥਕਾਵਟ ਮਹਿਸੂਸ ਕਰਨ ਲੱਗ ਜਾਂਦਾ। ਦੂਜਾ, ਉਹਨੂੰ ਕੋਈ ਵੀ ਕੰਮ ਕਰਨ ਦੀ ਇੱਛਾ ਹੀ ਨਹੀਂ ਹੁੰਦੀ। ਤੀਜਾ ਇਹ ਕਿ ਬੇਵਜ੍ਹਾ ਰੋਣਾ ਜਾਂ ਉਦਾਸ ਰਹਿਣਾ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਰੀਜ਼ਨ ਤੋਂ। ਜਿਵੇਂ ਮੈਨਿਕ ਫੇਜ਼ ਦੇ ਵਿੱਚ ਬਿਨਾਂ ਰੀਜ਼ਨ ਤੋਂ ਹੱਦੋਂ ਵੱਧ ਖੁਸ਼ੀ ਮਹਿਸੂਸ ਕਰਨਾ, ਉੱਦਾਂ ਹੀ ਡਿਪਰੈਸਿਵ ਫੇਜ਼ ਦੇ ਵਿੱਚ ਬਿਨਾਂ ਕਿਸੇ ਰੀਜ਼ਨ ਤੋਂ ਬਹੁਤ ਜ਼ਿਆਦਾ ਦੁਖੀ ਮਹਿਸੂਸ ਕਰਨਾ। ਚੌਥਾ, ਉਸਦੇ ਖਾਣ ਪੀਣ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਂਦਾ ਏ, ਜਾਂ ਤਾਂ ਉਹ ਬਹੁਤ ਜ਼ਿਆਦਾ ਖਾਣ ਲੱਗ ਜਾਂਦਾ ਹੈ ਜਾਂ ਫਿਰ ਉਹ ਬਹੁਤ ਘੱਟ ਖਾਣਾ ਖਾਂਦਾ ਹੈ। ਪੰਜਵਾਂ, ਉਹ ਆਪਣੇ ਆਪ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ ਬਾਰੇ ਸੋਚਣ ਲੱਗ ਜਾਂਦਾ, ਕਿਉਂਕਿ ਉਹਨੂੰ ਜ਼ਿੰਦਗੀ ਬੇਅਰਥ ਲੱਗਣ ਲੱਗ ਜਾਂਦੀ ਹੈ। ਆਪਣੇ ਆਪ ਨੂੰ ਉਹਦਾ ਜਿਹੜਾ ਸੈਲਫ ਵਰਥ ਹੈ, ਉਹਦਾ ਜਿਹੜਾ ਕੌਨਫੀਡੈਂਸ, ਉਹ ਬਿਲਕੁਲ ਲੋ ਚਲਿਆ ਜਾਂਦਾ। ਪਰ ਇਹ ਚੀਜ਼ ਸਾਈਕਲ ਰਿਪੀਟ ਰਹਿੰਦਾ, ਕਦੇ ਉਹ ਮੈਨਿਕ ਫੇਜ਼ ਦੇ ਵਿੱਚ ਹੁੰਦਾ, ਕਦੇ ਡਿਪਰੈਸਿਵ ਫੇਜ਼ 'ਤੇ ਹੁੰਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਉਸ ਇਨਸਾਨ ਦਾ ਕੁਛ ਨਹੀਂ ਕੀਤਾ ਜਾ ਸਕਦਾ। ਇਹ ਪ੍ਰੋਬਲਮ ਕੋਈ ਬਹੁਤ ਵੱਡੀ ਨਹੀਂ ਹੈਗੀ। ਇਸੇ ਕਰਕੇ ਲੋਕ ਇਸ ਚੀਜ਼ ਤੋਂ ਅਣਜਾਣ ਰਹਿ ਜਾਂਦੇ ਆ, ਕਿਉਂਕਿ ਉਹ ਮੈਨਿਕ ਫੇਜ਼ ਨੂੰ ਸਿਰਫ ਇੱਕ ਜੋਸ਼ ਸਮਝ ਲੈਂਦੇ ਨੇ ਤੇ ਡਿਪਰੈਸ਼ਨ ਨੂੰ ਆਲਸੀਪਣ ਸਮਝ ਲੈਂਦੇ ਨੇ। ਇਸੇ ਕਰਕੇ ਹੀ ਇਸ ਚੀਜ਼ ਵੱਲ ਗੌਰ ਨਹੀਂ ਕਰਦੇ। ਇਹਨੂੰ ਠੀਕ ਕਰਨਾ ਕੋਈ ਬਹੁਤਾ ਔਖਾ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਕਿਸੇ ਸਪੈਸ਼ਲਿਸਟ ਦੀ ਸਲਾਹ ਲੈ ਲੈਣੀ ਚਾਹੀਦੀ ਹੈ, ਉਹਨੂੰ ਸਾਰੀਆਂ ਗੱਲਾਂ, ਸਾਰੇ ਪੁਆਇੰਟਸ ਦੱਸ ਕੇ ਸਹੀ ਸਲਾਹ ਲੈ ਲੈਣੀ ਚਾਹੀਦੀ ਹੈ। ਤੇ ਦੂਜਾ, ਉਸ ਇਨਸਾਨ ਦੀ ਪ੍ਰੋਪਰ ਕਾਉਂਸਲਿੰਗ ਕਰਵਾ ਕੇ ਜਾਂ ਫਿਰ CBT ਵਰਗੀ ਥੈਰੇਪੀ ਲੈ ਕੇ ਉਸ ਦੀ ਹਾਲਤ ਨੂੰ ਬਹੁਤ ਜ਼ਿਆਦਾ ਸੁਧਾਰਿਆ ਜਾ ਸਕਦਾ ਹੈ। ਤੇ ਤੀਜੀ ਚੀਜ਼ ਹੈ ਉਸਦੇ ਖਾਣ ਪੀਣ ਦਾ, ਡੇਲੀ ਰੂਟੀਨ ਦਾ, ਸੌਣ ਦਾ, ਉੱਠਣ ਦਾ। ਇਹ ਚੀਜ਼ਾਂ ਨੂੰ ਜਦੋਂ ਅਸੀਂ ਸਹੀ ਤਰੀਕੇ ਨਾਲ ਮੈਨੇਜ ਕਰ ਲੈਂਦੇ ਹਾਂ ਤਾਂ ਬਹੁਤ ਵੱਡਾ ਫਰਕ ਦਿਖਦਾ ਹੈ। ਤੇ ਉਸ ਤੋਂ ਅੱਗੇ ਉਸਦੇ ਨੀਂਦ ਨੂੰ, ਸੌਣ ਤੇ ਉੱਠਣ ਦਾ ਸਹੀ ਕੰਟਰੋਲ, ਐਕਸਰਸਾਈਜ਼ ਪ੍ਰੋਪਰ ਕਰਨੀ ਤੇ ਖਾਣ ਪੀਣ ਦਾ ਸਹੀ ਕੰਟਰੋਲ ਕਰਕੇ। ਤੇ ਜੇ ਤੁਸੀਂ ਇਸ ਪ੍ਰੋਬਲਮ ਨਾਲ ਜੂਝ ਰਹੇ ਹੋ ਤਾਂ ਵੱਧ ਤੋਂ ਵੱਧ ਲਿਖੋ ਜੋ ਵਿਚਾਰ ਦਿਮਾਗ ਦੇ ਵਿੱਚ ਆਉਂਦੇ ਆ। ਜਦੋਂ ਤੁਸੀਂ ਉਤਸ਼ਾਹਿਤ ਫੀਲ ਕਰਦੇ ਹੋ ਉਦੋਂ ਕੀ ਕੀ ਵਿਚਾਰ ਆ ਰਹੇ ਨੇ, ਜਾਂ ਜਦੋਂ ਤੁਸੀਂ ਹਾਰਿਆ ਹੋਇਆ ਮਹਿਸੂਸ ਕਰ ਰਹੇ ਹੋ ਉਦੋਂ ਦਿਮਾਗ ਦੇ ਵਿੱਚ ਕੀ ਕੀ ਵਿਚਾਰ ਆ ਰਹੇ ਨੇ, ਕਿਉਂਕਿ ਜਦੋਂ ਤੁਸੀਂ ਲਿਖਦੇ ਹੋ ਤਾਂ ਤੁਹਾਡੇ ਸਾਹਮਣੇ ਪ੍ਰੈਕਟੀਕਲ ਆ ਜਾਂਦਾ ਹੈ, ਜਿਸ ਕਰਕੇ ਤੁਹਾਡੇ ਦਿਮਾਗ ਦੀ ਓਵਰ ਥਿੰਕਿੰਗ ਕਾਫੀ ਹੱਦ ਤੱਕ ਕੰਟਰੋਲ ਹੁੰਦੀ ਹੈ। ਤੇ ਜਦੋਂ ਤੁਸੀਂ ਚੀਜ਼ਾਂ ਨੂੰ ਪ੍ਰੈਕਟੀਕਲੀ ਦੇਖਦੇ ਹੋ ਤਾਂ ਤੁਹਾਡਾ ਦਿਮਾਗ ਬਹੁਤ ਸ਼ਾਂਤ ਮੋਡ ਦੇ ਵਿੱਚ ਹੁੰਦਾ। ਲਿਖਣਾ ਹਰੇਕ ਮਾਨਸਿਕ ਬਿਮਾਰੀ ਦਾ ਬਹੁਤ ਵੱਡਾ ਇਲਾਜ ਹੈ, ਕਿਉਂਕਿ ਇਹ ਚੀਜ਼ਾਂ ਖਿਆਲਾਂ ਚੋਂ ਹੀ ਉਪਜਦੀਆਂ ਨੇ। ਜਦੋਂ ਅਸੀਂ ਖਿਆਲਾਂ ਨੂੰ ਲਿਖ ਕੇ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਦੋਂ ਸਾਡਾ ਅਸਲੀ ਹਾਲਾਤਾਂ ਨਾਲ ਸਾਹਮਣਾ ਹੁੰਦਾ ਕਿ ਜਿੰਨੀ ਵੱਡੀ ਪ੍ਰੋਬਲਮ ਅਸੀਂ ਦਿਮਾਗ 'ਚ ਬਣਾ ਲਈ, ਇੰਨੀ ਵੱਡੀ ਕੋਈ ਵੀ ਪ੍ਰੋਬਲਮ ਜ਼ਿੰਦਗੀ ਦੇ ਵਿੱਚ ਨਹੀਂ ਹੈਗੀ। ਤੇ ਉਸ ਤੋਂ ਅੱਗੇ ਜਿਹੜੀ ਚੀਜ਼ ਅੱਜ ਕੱਲ੍ਹ ਅਸੀਂ ਬਿਲਕੁਲ ਹੀ ਖਤਮ ਕਰ ਚੁੱਕੇ ਹਾਂ ਕਿ ਕਿਸੇ ਭਰੋਸੇਯੋਗ ਇਨਸਾਨ ਨਾਲ ਖੁੱਲ੍ਹ ਕੇ ਗੱਲਾਂ ਕਰਨੀਆਂ, ਆਪਣੇ ਦੋਸਤ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਕੋਈ ਵੀ ਹੋਵੇ, ਖੁੱਲ੍ਹ ਕੇ ਉਹਨਾਂ ਨਾਲ ਬੈਠਣਾ ਤੇ ਖੁੱਲ੍ਹ ਕੇ ਉਹਨਾਂ ਨੂੰ ਆਪਣੇ ਹਾਲਾਤਾਂ ਬਾਰੇ ਦੱਸਣਾ। ਕੋਈ ਵੀ ਇੱਕ ਇਨਸਾਨ, ਜਾਂ ਫਿਰ ਜੇ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਦੱਸਣਾ ਠੀਕ ਨਹੀਂ ਤਾਂ ਤੁਸੀਂ ਕਿਸੇ ਵੀ ਅਣਜਾਣ ਵਿਅਕਤੀ ਕੋਲ ਜਿਹੜਾ ਕਿ ਤੁਹਾਨੂੰ ਬਿਲਕੁਲ ਜੱਜ ਨਾ ਕਰੇ, ਉਹਦੇ ਕੋਲ ਜਾ ਕੇ ਆਪਣੇ ਦਿਲ ਦੀ ਸਾਰੀ ਗੱਲ ਖੋਲ੍ਹ ਸਕਦੇ ਹੋ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਸਹਾਰਾ ਉੱਥੋਂ ਮਿਲ ਸਕੇ। ਤੇ ਸਭ ਤੋਂ ਵੱਡੀ ਘਾਟ ਇਹੀ ਹੈ ਕਿ ਇਹਨਾਂ ਗੱਲਾਂ ਬਾਰੇ ਕਦੇ ਵੀ ਅਸੀਂ ਖੁੱਲ੍ਹ ਕੇ ਸਾਡੇ ਸਮਾਜ ਦੇ ਵਿੱਚ ਚਰਚਾ ਨਹੀਂ ਕਰਦੇ। ਅਸੀਂ mental health ਨੂੰ ਬਿਲਕੁਲ ਇਗਨੋਰ ਕੀਤਾ ਹੋਇਆ।
ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਖੁੱਲ੍ਹ ਕੇ ਚਰਚਾ ਕਰਨੀ ਸ਼ੁਰੂ ਕਰੀਏ ਤੇ ਦੂਜਾ ਵੱਧ ਤੋਂ ਵੱਧ ਅਵੇਅਰਨੈਸ ਫੈਲਾਈਏ। ਹੁਣ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਨਾਂ ਨੂੰ, ਜੇ ਉਹ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਉਹਨਾਂ ਨੂੰ ਸਮਝਣ ਦੇ ਵਿੱਚ ਥੋੜ੍ਹੀ ਬਹੁਤੀ ਮਦਦ ਮਿਲ ਸਕੇ, ਜਾਂ ਫਿਰ ਉਹਨਾਂ ਦੇ ਆਸ-ਪਾਸ ਕੋਈ ਵਿਅਕਤੀ ਇਹੋ ਜਿਹੀ ਪ੍ਰੋਬਲਮ ਚੋਂ ਨਿਕਲ ਰਿਹਾ ਹੈ ਤਾਂ ਉਹਦੀ ਕਿਤੇ ਨਾ ਕਿਤੇ ਮਦਦ ਹੋ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।